ਮੰਮੀ, ਅੱਜ ਸਬਜ਼ੀ ਕੀ ਬਣਾਉਣੀ ਆ?
ਦਾਲ ਧਰ ਲਾ ਪੁੱਤ ਕੋਈ।
ਮੰਮੀ, ਦਾਲਾਂ ਖਾ ਖਾ ਕੇ ਵੀ ਮਨ ਅੱਕਿਆ ਪਿਆ ਵਾ। ਬਾਹਰ ਬੈਂਗਣ ਲੱਗੇ ਹੋਣੇ ਆ, ਉਹ ਤੋੜ ਲਿਆਓ ਹਾਂ ਤੁਸੀਂ।
ਜੇ ਬੈਂਗਣ ਖਾਣ ਨੂੰ ਦਿਲ ਕਰਦਾ ਤਾਂ ਉਦਾਂ ਕਹਿ ਕਿ ਮੰਮੀ ਬੈਂਗਣ ਲਿਆ ਦੇ ਤੇ ਬੈਂਗਣ ਬਣਾ ਲਾ, ਹੈਂ?
ਤੇ ਤੋੜ ਲਿਆਓ ਤੁਸੀਂ, ਫਿਰ ਉਹ ਬਣਾ ਲੈਂਦੇ ਆ।
ਕੋਈ ਨੀ, ਮੈਂ ਤੋੜ ਲਿਆਉਣੀ ਆ। ਮੇਰਾ ਨਾ ਪਹਿਲਾਂ ਵੀ ਮਨ ਡਿਆ ਸੀ ਕਰਨ, ਤੇ ਤੇਰੀ ਮਾਸੀ ਦਾ ਫੋਨ ਆਇਆ ਸੀਗਾ।
ਅੱਛਾ।
ਤੇ ਪੁੱਛਣ ਡਈ ਸਬਜ਼ੀ ਸੁਬਜ਼ੀ ਲਾਈ ਆ ਕੋਈ, ਤੇ ਮੈਂ ਕਿਹਾ ਸਬਜ਼ੀਆਂ ਤੇ ਵਾਧੂ ਲਾਈਆਂ ਵਾ। ਤੇ ਮੈਂ ਕਿਹਾ ਚੱਲ ਵਾਧੂ ਲੈ ਆਉਂਗੀ, ਬਾਲਟੀ ਲੈ ਜਾਨੀ ਆ, ਫਿਰ ਉਹ ਚ ਪਾ ਲਿਆਉਣੀ ਆ। ਕੁਛ ਤੇਰੀ ਮਾਸੀ ਨੂੰ ਘਲਾ ਦਾਂਗੇ ਤੇ ਕੁਛ ਤੂੰ ਬਣਾ ਲਾ।
ਚਲ ਕੋਈ ਨੀ, ਤੁਸੀਂ ਲੈ ਆਓ ਤੋੜ ਕੇ।
ਠੀਕ ਆ ਨਾ?
ਹਨਾ, ਮੈਂ ਓਨਾ ਚਿਰ ਤੜਕੇ ਦਾ ਸਮਾਨ ਹਾਂ।
ਪਿਆਜ਼ ਕੱਟ ਲਾ ਫਿਰ ਤੂੰ। ਤੇ ਲਸਣ ਵਾਹਵਾ ਹਰਾ ਪਾਈਂ ਵਿੱਚ।
ਚੰਗਾ।
ਆਹੋ, ਲਸਣ ਨਾਲ ਸਵਾਦ ਆਉਂਦਾ। ਟਮਾਟਰ ਹੈਗੇ ਆ?
ਹੈਗੇ ਆ, ਪਾ ਲੈਨੇ ਆ।
ਅੱਛਾ, ਅੱਛਾ।
ਹਾਂਜੀ।
ਚੱਲ ਮੈਂ ਲਿਆ ਦਿੰਨੀ ਆ। ਚੱਲ ਪਹਿਲਾਂ ਜਾ ਕੇ ਨਾ ਤੇ ਕੁੜੀ ਨੂੰ ਲਿਆ ਹੀ ਦਿੰਨੀ ਬੈਂਗਣ, ਫੇਰ ਹੀ ਕੋਈ ਹੋਰ ਕੰਮ ਕਰਨੀ ਆ। ਇੱਕ ਤੇ ਹਵਾ ਨੇ ਬੜਾ ਗੰਦ ਪਾਇਆ, ਜੋ ਸਵੇਰ ਤੋਂ ਸਟਾਰਟ ਹੁੰਦੀ ਆ ਨਾ, ਆਪਣੇ ਸ਼ਾਮਾਂ ਹੀ ਪੈ ਜਾਂਦੀਆਂ।
ਚੱਲਨੀ ਆਂ ਜੀਵਨ ਵੱਲ, ਜਾ ਕੇ ਮਸਾਲਾ ਮਸੂਲਾ ਲਾ ਕੇ ਤੇ ਗੱਲਾਂ ਪੁੱਛਣੀ ਆ। ਚਲਾਕ ਤੇ ਜੀਵਨ ਵੀ ਬੜੀ ਐ, ਪਰ ਮੈਂ ਵੀ ਬਥੇਰੀ ਚਲਾਕ ਵਾਂ, ਗੱਲਾਂ ਮੈਂ ਸਾਰੀਆਂ ਹੀ ਇਹਨੂੰ ਪੁੱਛ ਲੈਣੀਆਂ ਨੇ। ਵੇਖੀਂ ਹਾਂ, ਮੈਨੂੰ ਦੱਸਦੀ ਆ ਨਾ ਗੱਲਾਂ।
ਲੈ, ਬੀਜੀ ਆਏ ਆ। ਸਤਿ ਸ਼੍ਰੀ ਅਕਾਲ ਬੀਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਤੂੰ ਮੈਨੂੰ ਆਪਣੀ ਸੁਣਾ।
ਆਪਣਾ ਵੀ ਠੀਕ ਆ। ਤੇ ਅੱਜ ਸਾਡੇ ਗਰੀਬਾਂ ਦਾ ਕਿੱਥੋਂ ਚੇਤਾ ਆ ਗਿਆ ਤੁਹਾਨੂੰ?
ਗੁਰਦੁਆਰੇ ਆਈ ਹਾਂ।
ਅੱਛਾ।
ਤੇ ਮੈਂ ਲਾਗੇ ਆਈ ਆ, ਤੇ ਮੈਂ ਅੱਜ ਜੀਵਨ ਵੱਲੋਂ ਹੋ ਕੇ ਜਾਨੀ ਆ।
ਚੱਲ ਸ਼ੁਕਰ ਵਾ ਕਿਤੇ ਸਾਡੇ ਘਰ ਦਾ ਰਾਹ ਵੀ ਤੁਹਾਨੂੰ ਆਇਆ ਹੈ।
ਹਾਂ, ਤੇ ਥਾਲੀ ਕਿਉਂ ਫੜੀ ਐ?
ਉਹ ਨੂੰਹ ਮੇਰੀ ਕਹਿਣ ਡਈ ਬਤਊਆਂ ਨੂੰ ਬੜਾ ਜੀ ਕਰਨ ਡਿਆ ਵਾ, ਤੇ ਮੈਂ ਕਿਹਾ ਚੱਲ ਮੈਂ ਤੋੜ ਕੇ ਲਿਆ ਦਿੰਨੀ ਆ।
ਅੱਛਾ।
ਆਹੋ।
ਚੱਲ ਜਾ ਫਿਰ ਤੂੰ ਤੋੜ ਲਿਆ ਤੇ ਮੈਂ ਫਿਰ ਬਹਿਨੀ ਆ ਜਰਾ।
ਉਹ ਨਹੀਂ ਨਹੀਂ, ਇਹ ਕਿਹੜੀ ਗੱਲ ਵਾ, ਅਜੇ ਸਾਰਾ ਦਿਨ ਪਿਆ ਸਬਜ਼ੀ ਬਣਾਉਣ ਚ, ਬਾਅਦ ਚ ਬਣਾ ਲਾਂਗੇ। ਆ ਜਾਓ ਤੁਸੀਂ, ਮਸਾਂ ਹੀ ਤੇ ਆਏ ਜੇ।
ਚਲੋ ਫਿਰ, ਮੇਰਾ ਬੜਾ ਜੀ ਕਰਦਾ ਸੀ।
ਨਹੀਂ ਨਹੀਂ, ਚੰਗਾ ਕੀਤਾ ਤੁਸੀਂ ਆ ਗਏ ਕਿ।
ਮੈਂ ਕਦੀ ਬਾਹਰ ਹੀ ਨਹੀਂ ਨਿਕਲੀ।
ਅੱਛਾ ਅੱਛਾ। ਬੀਜੀ, ਆ ਜਾਓ ਅੰਦਰ ਚੱਲੀਏ, ਅੰਦਰ ਪੱਖੇ ਥੱਲੇ ਬਹਿਨੇ ਆ।
ਅੱਗੇ ਬੜੀ ਹਵਾ ਚੱਲਣ ਡਈ ਐ। ਇਹ ਹਵਾ ਜਿਹੜੀ ਐ ਸਰੀਰ ਵਾਸਤੇ ਚੰਗੀ ਹੁੰਦੀ ਐ।
ਚਲੋ ਠੀਕ, ਇੱਥੇ ਬਹਿ ਜਾਂਦੇ ਫਿਰ।
ਆ ਜਾ, ਇੱਥੇ ਬਹੀਏ।
ਚਲੋ।
ਲੈ, ਬੜਾ ਹੀ ਜੀ ਕਰਦਾ ਸੀ ਜੀਵਨ ਵੱਲ ਜਾਵਾਂ।
ਚੱਲ ਚੰਗਾ ਕੀਤਾ ਕਿ।
ਆਈ ਲਾਗੇ, ਤੈਨੂੰ ਪਤਾ ਮੈਂ ਕਦੀ ਬਾਹਰ ਨਹੀਂ ਨਿਕਲੀ।
ਹਾਂ।
ਘੱਟ ਹੀ ਨਿਕਲਨੀ ਆ।
ਅੱਛਾ, ਅੱਛਾ।
ਗਰਮੀ ਬੜੀ ਐ।
ਨਹੀਂ, ਗਰਮੀ ਤੇ ਬੜੀ ਆ। ਸ਼ਰਨ ਪੁੱਤ, ਬੀਜੀ ਆਏ, ਪਾਣੀ ਲੈ ਕੇ ਆ।
ਹੋਰ ਸੁਣਾਓ, ਸਿਹਤਾਂ ਠੀਕ ਜੇ ਨਾ?
ਹਾਂ, ਵਧੀਆ ਵਧੀਆ।
ਅੱਛਾ ਅੱਛਾ, ਆਹ ਤੇ ਤੁਸੀਂ ਬਹੁਤਾ ਹੀ ਵਧੀਆ ਕੀਤਾ ਜਿਹੜਾ ਮੈਨੂੰ ਮਿਲਣ ਆ ਗਏ ਜੇ।
ਮੈਂ ਤੇ ਆ ਜਾਨੀ ਆ, ਆ ਹੀ ਗਈ ਆ। ਤੂੰ ਤੇ ਕਿਤੇ ਬਾਹਰ ਨਹੀਂ ਨਿਕਲਦੀ।
ਨਿਕਲਣਾ ਨੁਕਲਣਾ ਕੀ ਹੈ ਬੀਜੀ, ਇੱਕ ਤੇ ਗਰਮੀ ਨੇ ਬੜਾ ਤੰਗ ਕੀਤਾ ਵਾ। ਅੰਤਰਾ ਸਖਤੇ ਸੂਰਜ ਚੜ ਜਾਂਦਾ ਸੜਿਆ ਤੇ ਸਾਰਾ ਦਿਨ ਅੰਤਰੀ ਗਰਮੀ ਰਹਿੰਦੀ ਆ। ਜੀ ਨਹੀਂ ਕਰਦਾ ਘਰੋਂ ਬਾਹਰ ਨਿਕਲਣ ਨੂੰ, ਏਦਾਂ ਹੀ ਬਸ ਟਾਈਮ ਨਿਕਲ ਜਾਂਦਾ ਵਾ। ਤੇ ਉੱਤੋਂ ਨੂੰਹ ਵੀ ਸਕੂਲ ਜਾਂਦੀ ਆ।
ਸਕੂਲ ਜਾਂਦੀ ਐ?
ਆਹੋ, ਪੜ੍ਹਾਉਂਦੀ ਆ ਨਾ ਬੱਚਿਆਂ ਨੂੰ।
ਕੀ ਸਰਕਾਰੀ ਐ ਨੌਕਰੀ ਕਿ ਜਾਂ ਪ੍ਰਾਈਵੇਟ ਐ?
ਅਜੇ ਤੇ ਪ੍ਰਾਈਵੇਟ ਹੀ ਆ ਤੇ।
ਕਿੰਨੀ ਕੁ ਤਨਖਾਹ ਦਿੰਦੇ ਨੇ?
10,000 ਮਿਲ ਹੀ ਜਾਂਦਾ ਵਾ।
ਨੀ ਛੱਡ ਪਰਾਂ, ਇੰਨੀ ਗਰਮੀ 'ਚ 10,000 ਨੂੰ ਭੱਜੀ ਫਿਰਦੀ ਐ ਨੂੰਹ ਤੇਰੀ।
ਚੱਲ ਫਿਰ ਕੀ ਆ, ਕੁਛ ਨਾ ਕੁਛ ਤੇ ਆਉਂਦਾ ਹੀ ਆ ਨਾ। ਨਾਲੇ ਬੱਚਾ ਘਰੋਂ ਬਾਹਰ ਜਾਵੇ ਤੇ 100 ਗੱਲਾਂ ਦਾ ਪਤਾ ਲੱਗਦਾ ਵਾ। ਤਾਂ ਕੀ ਹੋ ਗਿਆ ਹੈਂ, ਨਾਲੇ ਵਧੀਆ ਵਾ ਘਰੋਂ ਬਾਹਰ ਜਾਂਦੀ ਆ ਤੇ।
ਅੜੀਏ 20-30 ਹਜ਼ਾਰ ਹੋਏ ਤਾਂ ਵੀ ਆ, ਚੰਗਾ ਲੱਗਦਾ ਬੰਦਾ।
ਚੱਲ 20-30 ਹਜ਼ਾਰ ਵੀ ਆਪੇ ਹੋ ਹੀ ਜਾਊਗਾ ਨਾ, ਜੇ ਥੋੜੀ ਤੇ ਲੱਗਾਂਗੇ ਤੇ ਫੇਰ ਹੀ ਬਹੁਤਾ ਮਿਲੂਗਾ।
ਆ ਲਓ ਬੀਜੀ ਪਾਣੀ।
ਮੈਂ ਗਈ ਹਾਂ ਤੇਰੀ ਜਠਾਣੀ ਵੱਲ।
ਸਤਿ ਸ਼੍ਰੀ ਅਕਾਲ ਬੀਜੀ।
ਸਤਿ ਸ੍ਰੀ ਅਕਾਲ। ਤੇ ਭੈਣਾ ਉਹਦੀ ਤੇ ਹਵਾ ਹੀ ਤਾਂਹ ਨੂੰ ਐ। ਆ ਮੈਂ ਸੋਫੇ ਇੰਨੇ ਦੇ ਆਂਦੇ ਨੀ, ਆ ਮੈਂ ਮੰਜੇ ਇੰਨੇ ਦੇ ਆਂਦੇ ਨੀ, ਉਹਦੀ ਗੱਲਾਂ ਹੀ ਤਾਂਹ ਦੀਆਂ ਨੇ। ਚਲੋ।
ਕਰਦੀ ਤੇ ਏਦਾਂ ਹੀ ਆ ਬੀਜੀ, ਪਰ ਚਲੋ ਕੋਈ ਨਹੀਂ, ਆਪਣਾ ਆਪਣਾ ਸੁਭਾਅ ਹੁੰਦਾ ਵਾ। ਉਹਦਾ ਸੁਭਾਅ ਹੀ ਇਦਾਂ ਦਾ, ਸ਼ੁਰੂ ਤੋਂ ਆਪਣੀ ਚੀਜ਼ ਨੂੰ ਬੜਾ ਵਡਿਆ ਵਡਿਆ ਕੇ ਦੱਸਦੀ ਹੁੰਦੀ ਆ। ਚੱਲ ਆਪਾਂ ਕੀ ਲੈਣਾ।
ਗਿਣ ਗਿਣ ਕੇ ਚੀਜ਼ਾਂ ਦੱਸਦੀ ਐ।
ਗੱਲ ਤੇ ਤੁਹਾਡੀ ਸੱਚੀ ਆ। ਚਲੋ ਕੋਈ ਗੱਲ ਨਹੀਂ, ਉਹਨੇ ਆਪਣੀਆਂ ਚੀਜ਼ਾਂ ਵਰਤਣੀਆਂ ਤੇ ਅਸੀਂ ਆਪਣੀਆਂ ਵਰਤਣੀਆਂ।
ਹਾਂ ਠੀਕ ਹੈ ਭਾਈ, ਵਰਤਣੀਆਂ ਤੇ ਆਪਣੇ ਘਰ ਹੋਈਆਂ ਨੇ।
ਹੋਰ।
ਕਦੀ ਜਠਾਣੀ ਵੱਲ ਵੀ ਗਈ ਐ?
ਕਦੀ ਕਦੀ ਚੱਲ ਜਾਈਦਾ ਵਾ, ਬਹੁਤਾ ਵੀ ਕੀ ਜਾਣਾ ਹੁੰਦਾ ਵਾ।
ਨਹੀਂ ਜਾਣਾ ਕੀ ਐ, ਗੁਰਦੁਆਰੇ ਆਉਂਦੀ ਐ, ਚੜ੍ਹਦੇ ਤੋਂ ਚੜ੍ਹਦਾ ਸੂਟ ਪਾਉਂਦੀ ਐ, ਕਿਤੇ ਗੱਲਾਂ ਕਰਦੀ ਐ, ਫੈਸ਼ਨ ਕੀਤਾ ਹੁੰਦਾ। ਗੁਰੂ ਘਰ ਜਾਈਏ ਸਾਦਮ ਸਾਦੇ ਤੇ ਸੋਹਣਿਆਂ ਲੱਗੀਦਾ ਵਾ, ਤੇ ਐਡਾ ਰਾ ਫੋਨ ਫੜਿਆ ਹੁੰਦਾ ਵਾ। ਆਕੜ ਹੀ ਬੜੀ ਹੋ ਗਈ ਐ।
ਚਲੋ ਇਹ ਤੇ ਆਪਣੀ ਆਪਣੀ ਸਮਝ ਵਾ ਨਾ, ਗੁਰੂ ਘਰ ਜਾਣਾ ਵਾ ਤੇ ਨੀ ਕੇ ਜਾਣਾ ਚਾਹੀਦਾ ਵਾ, ਠੀਕ ਆ ਨਾ? ਹੁਣ ਐਡਾ ਹਾਰਾ ਫੋਨ ਲੈ ਕੇ ਉੱਥੇ ਕੀ ਕਰਨ ਨੂੰ ਜਾਣਾ? ਫੋਨ ਤੇ ਆਪਣੇ ਘਰੇ ਸੁਣੇ ਬੰਦਾ।
ਬਸ ਜਿਹੜਾ ਨੀ ਕੇ ਚੱਲਦਾ ਨਾ, ਉਹੋ ਹੀ ਚੰਗਾ ਰਹਿੰਦਾ।
ਹਾਂਜੀ ਬੀਜੀ, ਇਹ ਤੇ ਗੱਲ ਤੁਹਾਡੀ ਵਾਕਿਆ ਸੱਚੀ ਆ। ਚੱਲ ਤੁਸੀਂ ਅੱਜ ਆਏ ਜੇ ਤੇ ਕਿੰਨੀਆਂ ਗੱਲਾਂ ਮੈਨੂੰ ਦੱਸੀਆਂ ਵਾ। ਓਦਾਂ ਮੈਨੂੰ ਘਰ ਬੈਠੀ ਨੂੰ ਕਿਸੇ ਗੱਲ ਦਾ ਨਹੀਂ ਪਤਾ ਲੱਗਦਾ, ਏਦਾਂ ਹੀ ਸਾਰਾ ਦਿਨ ਲੰਘ ਜਾਂਦਾ ਵਾ।
ਆਹੋ, ਕੰਮ ਵਿੱਚ ਹੀ ਲੰਘ ਜਾਂਦਾ।
ਹਾਂਜੀ, ਤੇ ਏਦਾਂ ਕਰਿਆ ਕਰੋ, ਪੰਜੀ ਸੱਤੀ ਦਿਨੀ ਫੇਰਾ ਮਾਰਦੇ ਰਿਹਾ ਕਰੋ।
ਕਿੱਥੇ ਨਿਕਲਿਆ ਜਾਂਦਾ ਈ ਗਰਮੀ ਦੇ ਵਿੱਚ। ਆਹ ਤੇ ਅੱਜ ਲਾਗੇ ਆਈ ਸਾਂ ਤੇ ਮੈਂ ਕਿਹਾ ਚੱਲ ਮੈਂ ਹੋ ਆਵਾਂ।
ਚੱਲ ਬੜਾ ਵਧੀਆ ਕੀਤਾ ਤੁਸੀਂ ਤੇ, ਹੈਂ। ਚਲੋ ਮੈਂ ਨਾ ਕਹਿੰਨੀ ਆ ਕੁੜੀ ਨੂੰ ਵੀ ਚਾਹ ਬਣਾਵੇ।
ਨਹੀਂ ਚੱਲ ਮੈਂ ਚਾਹ ਤੇ ਪੀ ਲੈਨੀ ਆ, ਬਣਾਵੇ ਨੂੰਹ ਤੇਰੀ। ਤੇ ਤੁਸੀਂ ਤੇ ਇੱਥੇ ਹੀ ਪਏ ਰਹਿੰਦੇ ਹੋਣੇ, ਆਂਦੇ ਹੋਣੇ ਨਾਲੇ ਬੱਤੀ ਬਜੇ ਨਾਲੇ ਬਾਹਰ ਦੀ ਹਵਾ।
ਚਲੋ ਜਿੰਨਾ ਚਿਰ ਹਵਾ ਚੱਲਦੀ ਠੰਡੀ, ਓਨਾ ਚਿਰ ਇੱਥੇ ਬਹਿ ਜੀਦਾ ਵਾ। ਜਦੋਂ ਥੋੜੀ ਗਰਮ ਲੱਗਣ ਡੈ ਪੈਂਦੀ, ਉਦੋਂ ਅੰਦਰ ਚਲ ਜੀਦਾ ਵਾ। ਏਦਾਂ ਹੀ ਟਾਈਮ ਲੰਘ ਜਾਂਦਾ ਵਾ।
ਹਾਂ ਚਲੋ।
ਸ਼ਰਨ, ਪੁੱਤ, ਚਾਹ ਬਣਾ ਵਧੀਆ ਜਿਹੀ ਲੈਚੀਆਂ ਪਾ ਕੇ। ਬੀਜੀ ਨੂੰ ਹਰੀਆਂ ਲੈਚੀਆਂ ਪਾ ਕੇ ਚਾਹ ਪਸੰਦ ਵਾ।
ਅੜੀਏ, ਇਹਨੂੰ ਆਖੀਂ ਥੋੜ੍ਹੀ ਜਿਹੀ ਸੌਂਫ ਤੇ ਮਾਸਾ ਕੁ ਅਦਰਕ ਪਾ ਲੈ।
ਆ ਸੌਂਫ ਤੇ ਅਦਰਕ ਵੀ ਪਾ ਲਈਂ, ਵਧੀਆ ਜਿਹੀ ਬਣਾਈਂ, ਵਧੀਆ ਜਿਹੀ। ਆਹੋ, ਬੀਜੀ ਨੂੰ ਪਸੰਦ ਨਹੀਂ ਆਉਂਦੀ ਹੁੰਦੀ ਥੋੜੀ ਕੀਤਿਆਂ। ਠੀਕ ਵਾ?
ਹਾਂ।
ਆਹੋ, ਸਵਾਦ ਲਾ ਕੇ ਪੀਨੇ ਦੋਵੇਂ ਜਾਣੀਆਂ।
ਤੈਨੂੰ ਪਤਾ ਹੀ ਹੈ ਜਿੱਦਾਂ ਦੀਆਂ ਮੈਂ ਚੀਜ਼ ਖਾਨੀ ਆ।
ਆਹੋ, ਮੈਨੂੰ ਪਤਾ ਵਾ, ਮਾੜੀ ਮੋਟੀ ਚੀਜ਼ ਤੇ ਹੋਣੀ ਤੁਹਾਨੂੰ ਪਸੰਦ ਆਉਂਦੀ ਕੋਈ, ਹੈਂ? ਨਾ ਕਦੀ ਕੱਪੜਾ ਮਾੜਾ ਪਾਇਆ, ਨਾ ਕਦੀ ਖਾਧਾ ਮਾੜਾ, ਸਾਰੀ ਉਮਰ ਐ ਟੌਰ ਚ ਕੱਢੀ ਸਾਰੀ ਉਮਰ।
ਵੇਖ ਲੈ, ਮੈਂ ਸਵੇਰੇ ਉੱਠਣਾ, ਮੈਨੂੰ ਉਹਨਾਂ ਪਹਿਲਾਂ ਪੁੱਛਣਾ ਕਿ ਬੀਜੀ ਤੂੰ ਕੀ ਖਾਣਾ ਹੈ? ਹਾਂ। ਜੋ ਮੈਂ ਆਖਣਾ, ਮੈਨੂੰ ਉਹਨਾਂ ਉਹ ਚੀਜ਼ ਬਣਾ ਦੇਣੀ ਹੈ।
ਕਿਤੇ ਮੋਤੀ ਪੁੰਨ ਕੀਤੇ ਹੈ, ਇਹੋ ਜਿਹਾ ਟੱਬਰ ਮਿਲ ਗਿਆ ਵਾ, ਹੈਂ? ਨਹੀਂ ਤੇ ਅੱਜ ਕੱਲ ਕੋਈ ਪੁੱਛਦਾ ਹੀ ਨਹੀਂਗਾ।
ਚੱਲ ਹੁਣ ਦਵਾ ਦਵ ਚਾਹ ਬਣਾ ਦਿੰਨੀ ਆ ਤੇ ਮੁੜ ਕੇ ਫਿਰ ਸਬਜ਼ੀ ਸੁਬਜ਼ੀ ਦਾ ਕਰ ਲੈਨੀ ਆ। ਸੱਚ ਮੰਮੀ ਨੇ ਬੈਂਗਣ ਤੇ ਤੋੜ ਕੇ ਨਹੀਂ ਲਿਆਂਦੇ, ਹੁਣ ਕੀ ਕਰਾਂ? ਦਾਲ ਹੀ ਧਰ ਦਿੰਨੀ ਆ ਫਿਰ, ਛੇਤੀ ਹੋ ਜਾਊਗੀ। ਹੁਣ ਬੀਜੀ ਆਏ, ਇਹਨਾਂ ਨੇ ਘੜੀ ਬਹਿ ਜਾਣਾ ਵਾ, ਟਾਈਮ ਲੱਗ ਜਾਣਾ ਘੜੀ।
ਪਿੰਦਰ ਦੀ ਮਾਂ।
ਹਾਂਜੀ।
ਇੱਧਰ ਆ, ਮੇਰੀ ਗੱਲ ਸੁਣ।
ਆਏ। ਦੱਸੋ ਕੀ ਗੱਲ?
ਮੈਂ ਸੋਚਣ ਡਿਆ, ਜਿੱਦਾਂ ਅਸੀਂ ਆਹਨੇ ਆਂ ਵੀ ਉਹਦਾ ਪਾਸਪੋਰਟ ਸੰਨੀ ਦਾ ਤੇ ਕਾਗਜ਼ ਪੱਤਰ ਸਾਰੇ ਘਰ ਹੀ ਰੱਖ ਛੱਡੀਏ। ਕੱਲ ਨੂੰ ਕਿਤੇ ਸੱਚੇ ਹੋਣਾ ਪਿਆ ਤੇ ਕੰਮ ਖਰਾਬ ਹੋ ਜਾਣਾ।
ਹੁਣ ਕੀ ਹੋਣਾ ਚਾਹੀਦਾ?
ਹੋਣਾ ਇਹ ਚਾਹੀਦਾ ਵੀ ਅਸੀਂ ਕਿਸੇ ਏਜੰਟ ਨਾਲ ਗੱਲ ਕਰੀਏ। ਇੱਕ ਏਜੰਟ ਹੈਗਾ ਮੇਰਾ ਯਾਰ।
ਕੋਈ ਵਾਕਬ ਵਾ?
ਆਹੋ, ਉਹਨੂੰ ਕਹੀਏ ਵੀ ਭਾਵੇਂ ਤੂੰ ਮਾੜੇ ਮੋਟੇ ਮੁਲਕ ਦਾ ਵੀਜ਼ਾ ਕਢਾ ਦੇ।
ਅੱਛਾ, ਅੱਛਾ।
ਕੱਲ ਨੂੰ ਸੱਚੇ ਤਾਂ ਹੋ ਜਾਵਾਂਗੇ, ਜੇ ਕਹਿਣਗੇ ਵੀ ਏਜੰਟ ਨਾਲ ਗੱਲ ਕਰਾਓ ਤਾਂ ਕਿਹਦੇ ਨਾਲ ਕਰਾਵਾਂਗੇ?
ਤੇ ਨਹੀਂ, ਉਹ ਏਜੰਟ ਨਾਲ ਗੱਲ ਕਰਕੇ ਵੇਖ ਲਓ ਜਿਹਦੇ ਨਾਲ ਜਸ਼ਨ ਗਿਆ ਵਾ।
ਉਹ ਯਾਰ ਤੂੰ ਉਹਦੀ ਛੱਡ, ਮੈਂ ਉਹਦੇ ਨਾਲ ਕਰਨਾ ਜਿਹੜਾ ਮੇਰਾ ਵਾਕਬ ਆ।
ਚੱਲ ਵੇਖ।
ਨਾਲੇ ਉਹਨੂੰ ਕਹਾਂਗਾ ਵੀ ਉਹ ਮੁਲਕ ਦਾ ਵੀਜ਼ਾ ਕਢਾ ਦੇ ਜਿਹੜਾ ਘੱਟ ਤੋਂ ਘੱਟ ਪੈਸੇ ਲਵੇ। ਸਾਨੂੰ ਕੀ, ਸਾਡੇ ਵੱਲੋਂ ਜਾ ਕੇ ਉੱਥੇ ਕਮਾਵੇ ਨਾ ਕਮਾਵੇ, ਜਾਵੇ ਨਾ ਜਾਵੇ, ਸੱਚੇ ਤਾਂ ਹੋ ਜਾਵਾਂਗੇ।
ਆਹੋ।
ਨਾਲੇ ਕਹਾਂਗੇ ਵੀ ਪੈਸੇ ਲੱਗ ਗਏ ਤੇਰੇ ਵੀਜ਼ੇ ਕਢਾਉਂਦੇ ਤੇ ਕੰਟੂ ਮੰਟੂ ਕਰ ਜਾਵਾਂਗੇ ਬਾਕੀ ਰਕਮ।
ਇਹ ਨਾ ਇਹ ਮੁੜ ਕੇ ਕਹਿਣ ਵੀ ਅਸੀਂ ਤੇ ਵੱਡੇ ਮੁਲਕ ਜਾਣਾ ਵਾ ਤੇ ਤੁਸੀਂ ਨਿੱਕੇ
ਤੂੰ ਤੇ ਸ਼ਦੈਣ ਵਾ, ਉਹੀ ਤੇ ਮੈਂ ਕਹਿਣ ਡਿਆ ਵਾਂ ਵੀ ਜੇ ਕੋਈ ਪੰਗਾ ਪਊਗਾ ਵੀ ਤੇ ਗੱਲ ਤੇ ਕਰਾਂਗੇ ਵੀ ਲੈ ਵੀਜ਼ਾ ਕਢਾਤਾ ਵਾ।
ਸੱਚੇ ਤਾਂ ਹੋ ਹੀ ਜਾਵਾਂਗੇ।
ਤਾਂ ਹੀ ਤੈਨੂੰ ਕਹਿਣ ਡਿਆ ਵਾਂ।
ਚੱਲ ਵੇਖ ਲਓ ਕਰਕੇ ਫੋਨ।
ਹੈਂ?
ਕਰਕੇ ਵੇਖ ਲਓ।
ਮੈਂ ਨਾ ਇਹ ਕੰਮ ਕਰੀਏ। ਨਹੀਂ ਤੇ ਉਹ ਨਾ ਮੁੜ ਕੇ ਝੂਠੇ ਪੈ ਜਾਈਏ ਚਾਰ ਚੁਫੇਰੇ।
ਆਹੋ, ਪਤਾ ਨਹੀਂ।
ਕੰਮ ਬੜੀ ਸਫਾਈ ਨਾਲ ਕਰਨਾ ਪੈਣਾ।
ਕੱਲ ਨੂੰ ਕੋਈ ਵਾਧਾ ਘਾਟਾ ਹੋ ਗਿਆ ਤੇ ਇਹਨਾਂ ਨੇ ਉਦਾਂ 10 ਬੰਦੇ ਲੈ ਕੇ ਸਾਡੇ ਘਰ ਬਹਿ ਜਾਣਾ।
ਤੇ ਹੋਰ, ਆਹ ਗੱਲ ਈ।
ਤੁਸੀਂ ਗੱਲ ਕਰ ਹੀ ਲਓ ਫਿਰ।
ਜਾ ਤੂੰ ਕਰ ਆਪਣਾ ਕੰਮ, ਮੈਂ ਤੇਰੀ ਸਲਾਹ ਹੀ ਲੈਣੀ ਸੀ, ਮੈਂ ਕਿਹਾ ਏਦਾਂ ਕਰੀਏ।
ਨਹੀਂ ਨਹੀਂ, ਕੋਈ ਗੱਲ ਨਹੀਂ, ਜਿੱਦਾਂ ਤੁਹਾਨੂੰ ਸਹੀ ਲੱਗਦਾ ਉਦਾਂ ਹੀ ਕਰ ਲਓ।
ਠੀਕ ਹੈ ਨਾ?
ਆਹੋ, ਕਿਤੇ ਐਵੇਂ ਫਸ ਹੀ ਨਾ ਜਾਈਏ।
ਚੱਲ ਮੈਂ ਕਰਦਾ ਗੱਲ, ਲੱਭਣਾ ਨੰਬਰ।
ਚੰਗਾ ਫਿਰ ਜੀਵਨ, ਮੈਂ ਜਾਵਾਂ, ਜੀ ਵੇਂਹਦੇ ਹੋਣੇ ਨੇ ਵੀ ਖੌਰੇ ਕਿੱਥੇ ਚਲ ਗਈ ਆ।
ਚੱਲ ਕੋਈ ਗੱਲ ਨਹੀਂ, ਪਤਾ ਹੀ ਆ ਵੀ ਇੱਥੇ ਲਾਗੇ ਸ਼ਾਗੇ ਹੋਣੇ ਆ ਕਿਤੇ।
ਆਹੋ, ਆਪਾਂ ਫਿਰ ਵੀ ਘਰਦਿਆਂ ਦਾ ਧਿਆਨ ਤੇ ਹੁੰਦਾ ਹੀ ਆ ਨਾ।
ਪਰ ਆ ਜਾਇਆ ਕਰੋ ਛੇਤੀ ਛੇਤੀ। ਆਹ, ਧਿਆਨ ਤੇ ਹੁੰਦਾ ਹੀ ਆ।
ਆ ਬਾਘਾ ਬੜਾ ਧਿਆਨ ਰੱਖਦਾ ਈ, ਦੂਜਾ ਛੋਟਾ ਵੀ ਬੜਾ ਰੱਖਦਾ ਈ।
ਅੱਛਾ, ਅੱਛਾ।
ਭਰਾ।
ਕਰਮਾਂ ਵਾਲੇ ਜੇ। ਹੈਂ? ਚੱਲ ਮੈਂ ਵੀ ਸਬਜ਼ੀ ਤੋੜ ਲਿਆਵਾਂ।
ਲੈ ਬੀਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅੱਜ ਕਿੱਧਰ ਆਇਆ, ਕੀ ਜੇ ਕਰਨ ਰਹਿਣ?
ਅੱਜ ਮੈਂ ਤੁਹਾਡੇ ਘਰ ਆਈ ਹਾਂ।
ਅੱਛਾ, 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 ਅੱਛਾ।
ਮੇਰਾ ਜੀ ਕਰਦਾ ਸੀ ਫਿਰਨ ਤੁਰਨ ਨੂੰ।
ਉਹ ਮੈਂ ਤੇ ਗਿਆ ਸੀ ਕਿਤੇ ਉਧਰ ਬੰਦੇ ਕਿਸੇ ਦੇ ਕੰਮ, ਤੇ ਮਿਲਿਆ ਕੋਈ ਜੀ ਘਰ ਕਿ ਨਹੀਂ?
ਆ, ਉਹ ਘਰੇ ਸੀ ਜੀਵਨ।
ਅੱਛਾ, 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 ਅੱਛਾ।
ਹਾਂ, ਚਾਹ ਪਾਣੀ ਪੀ ਕੇ ਆਈ ਆ।
ਠੀਕ ਆ, ਠੀਕ ਆ, ਠੀਕ ਆ।
ਤੇ ਹੋਰ ਸੁਣਾ, ਕੰਮ ਧੰਦਾ ਕੀ ਕਰੀਦਾ?
ਕਰਨਾ ਕੁਰਨਾ ਬੀਜੀ ਕੀ ਆ, ਆਹ ਕਣਕ ਕੁਣਕ ਹੀ ਸਾਂਭਣ ਲੱਗੇ ਆ ਹੁਣ।
ਆ ਨਹੀਂ ਸਾਂਭੋ, ਆਹ ਦਿਨ ਬੜੇ ਖਰਾਬ ਹੋਣ ਡਏ ਨੇ।
ਇਸੇ ਕਰਕੇ ਡਰ ਲੱਗਦਾ ਵਾ ਕਿ ਦਾਣੇ ਤੇ ਉਹੀ ਜਿਹੜੇ ਘਰ ਆ ਜਾਣ।
ਬਸ ਬਸ, ਦਾਣੇ ਉਹੋ ਹੀ ਨੇ।
ਹਾਂਜੀ, ਹਾਂਜੀ।
ਜਿੰਨਾ ਚਿਰ ਘਰ ਨਹੀਂ ਆਉਂਦੇ, ਕੋਈ ਮਿਆਦ ਨਹੀਂ ਹੁੰਦੀ।
ਉਹੋ ਤੇ ਗੱਲ ਵਾ।
ਹਾਂ।
ਤੇ ਮੇਰੀ ਗੱਲ ਸੁਣ, ਘਰ ਗਏ, ਕੋਈ ਚਾਹ ਪਾਣੀ ਪੀਤਾ ਵਾ?
ਮੈਂ ਪੀ ਕੇ ਆਈ ਹਾਂ, ਬੜਾ ਜੀਵਨ ਖੁਸ਼।
ਮੈਂ ਕਿਹਾ ਕਿਤੇ ਐਵੇਂ ਨਾ ਤੁਰ ਪਿਓ।
ਨਹੀਂ ਨਹੀਂ, ਬੜੀ ਖੁਸ਼ ਹੋਈ ਐ।
ਅੱਛਾ, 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 ਅੱਛਾ।
ਆਹੋ, ਆਹ ਗਰਮੀ ਬੜੀ ਐ।
ਆ ਗਰਮੀ ਤੇ ਹੁਣ ਦਿਨ ਹੀ ਗਰਮੀ ਦੇ ਆ ਤੇ।
ਤੇ ਜੇ ਬਾਹਰ ਆਵਾਂ ਤੇ ਉਹ ਵੱਡਿਆਂ ਨੂੰ ਪਤਾ ਲੱਗਿਆ ਵੀ ਬੀਜੀ ਬਾਹਰ ਗਈ ਐ। ਹਾਂ। ਉਹ ਵੀ ਗੁੱਸੇ ਹੁੰਦੇ ਨੇ ਵੀ ਗਰਮੀ ਚ ਨਾ ਫਿਰ। ਜੇ ਨਿੱਕਿਆਂ ਨੂੰ ਹੋਏ ਤਾਂ ਨਿੱਕੇ ਵੀ ਆਂਹਦੇ ਨੇ, ਮਾਤਾ ਕਿਤੇ ਡਿੱਗ ਨਾ ਪਈਂ।
ਉਹ ਬੀਬੀ, ਗੱਲ ਇਹ ਆ ਵੀ ਕਿਤੇ ਚੱਕਰ ਚੁੱਕਰ ਆ ਗਿਆ ਨਾ, ਅੱਜ ਕੱਲ੍ਹ ਲੋਕੀ ਘਰੋਂ ਘਰੀ ਅੰਦਰੋਂ ਅੰਦਰ ਹੀ ਵੜੇ ਰਹਿੰਦੇ ਆ।
ਬਸ।
ਤੇ ਬੰਦਾ ਡਿੱਗਾ ਰਹੇ ਤੇ ਬੰਦੇ 'ਚ ਹੁੰਦਾ ਕੀ ਆ?
ਬਸ।
ਘੜੀ ਦਾ ਪਤਾ ਨਹੀਂਗਾ।
ਆ, ਵੇਂਹਦਾ ਹੀ ਨਹੀਂ ਕੋਈ ਕਿਸੇ।
ਉਹੋ ਤੇ ਗੱਲ ਵਾ ਨਾ। ਤੇ ਮੈਂ ਕਹਿੰਦਾ ਯਾਰ 10 ਮਿੰਟ ਬਹਿੰਦੇ, ਹੈਂ?
ਚੱਲ ਕੋਈ ਨਹੀਂ, ਹੁਣ ਮੈਂ ਬੜੇ ਚਿਰ ਦੀ ਆਈ ਆਂ।
ਅੱਛਾ, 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 ਅੱਛਾ।
ਬੜੇ ਚਿਰ ਦੀ, ਹੁਣ ਮੈਂ ਨਾ ਜਾਵਾਂ ਘਰ।
ਚਲੋ ਠੀਕ ਆ।
ਆ, ਉਡੀਕਦੇ।
ਤੇ ਛੇਤੀ ਛੇਤੀ ਗੇੜਾ ਮਾਰਿਆ ਕਰੋ, ਤੁਸੀਂ ਤੇ ਘਰ ਹੀ ਭੁਲਾ ਛੱਡਿਆ ਸਾਡਾ ਤੇ। ਆਹੋ, ਚਲੋ ਠੀਕ ਆ।
ਹੈਲੋ।
ਹੈਲੋ ਏਜੰਟ ਸਾਹਿਬ, ਕੀ ਹਾਲ ਆ?
ਵਧੀਆ ਮਹਾਰਾਜ, ਤੁਸੀਂ ਤਾਂ ਠੀਕ ਠਾਕ ਜੇ?
ਵਧੀਆ ਵਧੀਆ, ਹੋਰ ਸੁਣਾਓ?
ਬਸ ਵਧੀਆ, ਤੁਸੀਂ ਦੱਸੋ?
ਉਹ ਇੱਕ ਕੰਮ ਸੀ।
ਹਾਂਜੀ, ਦੱਸੋ ਦੱਸੋ।
ਇੱਕ ਮੁੰਡੇ ਦਾ ਨਾ ਵੀਜ਼ਾ ਕਢਾਉਣਾ ਸੀ।
ਅੱਛਾ ਜੀ, ਤੇ ਕਿੱਥੇ ਭੇਜ ਦਈਏ ਮੁੰਡਾ? Canada, America, Australia, New Zealand?
ਓਹੋ, ਏਡੇ ਵੱਡੇ ਮੁਲਕ ਦਾ ਨੀਗਾ ਕਢਾਉਣਾ।
ਲਓ ਜੀ, ਮੁੰਡਾ ਕਿਤੇ ਘਲਾਉਣਾ, ਚੰਗੇ ਥਾਂ ਘਲਾਓ ਕਿਤੇ।
ਉਹ ਮੁੰਡਾ ਆਪਣਾ ਨਹੀਂ ਘੱਲਣਾ, ਕਿਸੇ ਦਾ ਹੀ।
ਉਹ ਚਲੋ ਕਿਸੇ ਦਾ ਵੀ ਆ, ਕਿਤੇ ਚੰਗੇ ਥਾਂ ਚੱਲ ਜੂਗਾ।
ਉਹ ਪੈਸੇ ਵੀ ਤੇ ਚਾਹੀਦੇ ਆ ਨਾ ਲਾਉਣ ਨੂੰ ਫਿਰ।
ਅੱਛਾ ਅੱਛਾ, ਪੈਸੇ ਦੀ ਸਮੱਸਿਆ ਲੱਗਦੀ ਥੋੜੀ ਜਿਹੀ ਮੈਨੂੰ।
ਆਹੋ, ਇਹ ਆ ਵੀ ਜਿਹੜਾ ਰੁਪਈਆ ਕੋਈ ਲੱਖ ਖੰਡ ਚ ਵੀਜ਼ਾ ਨਿਕਲ ਜੇ ਕਿ ਛੋਟੇ ਮੋਟੀ ਕੰਟਰੀ ਦਾ ਕਢਾ ਦਿਓ।
ਫੇਰ ਤੇ ਕਿਤੇ ਅਰਬ ਉਰਬ ਚ ਹੀ ਘਲਾ ਦਿੰਨੇ ਆ।
ਬਸ ਤੁਸੀਂ ਵੀਜ਼ਾ ਕਢਾ ਦਿਓ, ਜਿੱਦਾਂ ਦਾ ਮਰਜ਼ੀ ਮੁਲਕ ਹੋਏ, ਆਪੇ ਕਰੀ ਜਾਣਾ ਉਹਨੇ ਕੰਮ ਕਾਰ।
ਅੱਛਾ ਜੀ।
ਠੀਕ ਹੈ ਨਾ?
ਠੀਕ ਠੀਕ ਹੈ, ਘੱਟੋ ਘੱਟ ਫਿਰ ਲੱਖ 1.5 ਲੱਖ ਦਾ ਤੁਹਾਡਾ ਖਰਚਾ ਆ ਜਾਣਾ ਜੀ।
ਉਹ ਚੱਲ ਲੱਖ ਕੁ ਰੁਪਈਆ ਦੇ ਦਾਂਗੇ, ਵੱਧ ਨਹੀਂ ਦੇਣ ਜੋਗੇ ਬੰਦੇ।
ਚਲੋ ਫਿਰ ਇਹਦੇ ਅੰਦਰ ਅੰਦਰ ਕਰ ਦਿੰਦਾ ਹੱਲ ਮੈਂ, ਕੋਈ ਗੱਲ ਨਹੀਂ।
ਕਿੰਨੇ ਕੁ ਦਿਨਾਂ ਦਾ ਨਿਕਲ ਜਾਏਗਾ?
ਇਹੋ ਕੋਈ 15 ਕੁ ਦਿਨ ਲੱਗਣਗੇ।
ਤੇ ਮੈਂ ਤੁਹਾਨੂੰ ਕਾਗਜ਼ ਪੱਤਰ ਤੇ ਪਾਸਪੋਰਟ ਪਹੁੰਚਾਵਾਂ ਫਿਰ?
ਹਾਂਜੀ ਹਾਂਜੀ, ਤੁਸੀਂ ਸਵੇਰੇ ਮੇਰੇ ਦਫ਼ਤਰ ਆ ਹੀ ਜਾਇਓ ਭਾਵੇਂ ਆਪ ਹੀ।
ਚਲੋ ਠੀਕ ਆ, ਮੈਂ ਤੁਹਾਨੂੰ ਦੇ ਕੇ ਜਾਣਾ ਸਮਾਨ ਤੇ ਤੁਸੀਂ ਕਢਾਓ ਤੇ ਰੁਪਈਆ ਲੱਖ, ਲੱਖ ਤੋਂ ਵੇਖੋ ਜੇ ਘੱਟ ਵੀ ਥੋੜੇ ਜਿਹੇ ਲੱਗਣ ਤੇ ਸਾਰ ਦਿਓ ਕੰਮ।
ਉਹ ਚਲੋ ਕਰ ਲਾਂਗੇ, ਚਲੋ ਤੁਹਾਡੇ ਨਾਲ ਕਿਹੜੀ ਗੱਲ ਆ ਕੋਈ, ਵੇਖ ਲਾਂਗੇ।
ਠੀਕ ਹੈ ਨਾ?
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਚਲੋ ਫਿਰ ਮੈਂ ਕੱਢ ਕੇ ਟਾਈਮ ਤੇ ਆਉਣਾ ਤੁਹਾਡੇ ਕੋਲ ਕਿਸੇ ਵੇਲੇ।
ਕੋਈ ਗੱਲ ਨਹੀਂ, ਜਦੋਂ ਮਰਜ਼ੀ ਆ ਜਾਇਓ।
ਠੀਕ ਆ ਸਾਹਿਬ।
ਠੀਕ ਜੀ, ਠੀਕ।
ਓਕੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਲੈ ਹਾਂ, 10 ਲੱਖ ਇਹਦੇ ਕੋਲ ਲੈ ਲੈਣਾ ਵਾ ਤੇ ਲੱਖ ਖੰਡ ਲੱਗਣਾ ਵਾ, ਸੱਚੇ ਤੋਂ ਹੋ ਜਾਂਗੇ, ਬਾਕੀ ਪੈਸੇ ਪਾਵਾਂਗੇ ਜੇਬ 'ਚ ਤੇ ਮਾੜਾ ਮੋਟਾ ਰਗੜਾ ਝਗੜਾ ਪੈ ਵੀ ਜਾਊਗਾ। ਇੰਨੀ ਗੱਲ ਕਵਾਂਗੇ ਯਾਰ ਇਹਨਾਂ ਨੂੰ ਵੀਜ਼ਾ ਕਢਾ ਕੇ ਦਿੱਤਾ ਵਾ, ਠੀਕ ਆ ਕਿ ਨਹੀਂ? ਜੇ ਬਿਲਕੁਲ ਹੀ ਸਾਰਾ ਕੁਝ ਘਰ ਰੱਖ ਛੱਡਿਆ ਤੇ ਫੇਰ ਤੇ ਚਿੱਟੇ ਹੀ ਸਮਝ ਲਾ ਵੀ ਝੂਠੇ ਹੋ ਜਾਣਾ ਵਾ। ਵਧੀਆ ਵਾ, ਦਿਮਾਗ ਕੰਮ ਕਰ ਗਿਆ ਟਾਈਮ ਨਾਲ ਹੀ। ਇਦਾਂ ਹੀ ਕਰਦਾ ਹੁਣ।
ਇੰਦਰ, ਉੱਠੋ ਹਾਂ ਤਾਂ।
ਉਹ ਦੱਸ ਕੀ ਕਹਿਣਾ ਈ।
ਮੈਂ ਤੁਹਾਡੇ ਨਾਲ
ਮਸਾਂ ਹੀ ਅੱਖ ਲੱਗੀ ਵੇ, ਕਿੱਡੀ ਵਧੀਆ ਹਵਾ ਚੱਲਣ ਡਈ ਆ ਹਨਾ।
ਆਹੋ, ਹਵਾ ਤੇ ਵਧੀਆ ਚੱਲਣ ਡਈ ਐ। ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਸੀ।
ਦੱਸੋ ਕੀ ਗੱਲ ਏ?
ਮੈਂ ਨਾ ਮੰਮੀ ਉਹਨਾਂ ਨੂੰ ਫੋਨ ਕੀਤਾ ਸੀ ਕਿ ਅਸੀਂ ਫਿਰ ਤੁਹਾਡੇ ਕੋਲ ਆਵਾਂਗੇ ਜਿੱਦਣ ਅਸੀਂ ਗੱਡੀ ਲੈਣ ਦੀ, ਤੇ ਤੁਸੀਂ ਕੋਈ ਨਾਂ ਹੀ ਨਹੀਂ ਲਿਆ। ਉਸ ਤੋਂ ਬਾਅਦ ਗੱਡੀ ਕਿੱਦਾਂ ਲੈ ਕੇ ਆਉਣੀ ਆ?
ਉਹ ਨਵਦੀਪ, ਉਹ ਤੇ ਸਲਾਹ ਕੈਂਸਲ ਕਰ ਛੱਡੀ ਏ।
ਕਿਉਂ ਕੈਂਸਲ ਕਿਉਂ ਕਰ ਛੱਡੀ ਹੈ? ਮੈਂ ਤੇ ਬੜੀ ਖੁਸ਼ ਹਾਂ ਕਿ ਥਾਰ ਗੱਡੀ ਤੇ ਜਾਵਾਂਗੇ।
ਉਹ ਗੱਲ ਪਤਾ ਕੀ ਹੋਈ ਆ? ਮੰਮੀ ਨੇ ਬਣਾਇਆ ਕਿਤੇ ਤੇਰੇ ਲਈ ਸੋਨਾ। ਤੇ ਉਹ ਆਂਦੇ ਸੀ ਵੀ ਹੁਣ ਉੱਥੇ ਵੀ ਪੈਸੇ ਦੇਣੇ ਆ ਤੇ ਤੂੰ ਗੱਡੀ ਵੱਲੋਂ ਵੀ ਡੈ ਪਿਆ ਕਹਿਣ।
ਅੱਛਾ।
ਕਹਿੰਦੇ ਥੋੜਾ ਟਾਈਮ ਰੁਕ ਜਾ।
ਪਿੰਦਰ, ਮੈਨੂੰ ਤੇ ਇੱਕ ਨਾ ਮੰਮੀ ਦੀ ਨਹੀਂ ਸਮਝ ਲੱਗਦੀ, ਮਾੜੀ ਜੀ ਕੋਈ ਗੱਲ ਹੋਏ ਤੇ ਸੋਨਾ ਚੁੱਕ ਕੇ ਬਣਾ ਲੈਂਦੇ ਆ। ਉਹ ਕੀ ਕਰਨਾ ਪਿਆ ਈ ਆ?
ਉਹ ਨਹੀਂ ਨਵਦੀਪ, ਕਿਤੇ ਨਾ ਕਿਤੇ ਕੰਮ ਆ ਜਾਂਦਾ ਵਾ। ਵੇਖ ਕਿੰਨੀ ਮਹਿੰਗਾਈ ਹੋਣ ਡਈ ਏ ਤੇ ਗੱਡੀ ਦਾ ਕੀ ਏ, ਹੈ ਤਾਂ ਸਹੀ ਸਾਡੇ ਕੋਲ। ਤੂੰ ਦੱਸ ਜਾਣਾ ਕਦੋਂ, ਚੱਲ ਜੰਨੇ ਆ।
ਯਾਰ, ਅੱਗੇ ਮੈਂ ਹਰ ਚੀਜ਼ ਵਾਰੀ ਤੁਹਾਨੂੰ ਨਾ ਕਰਦੀ ਹੁੰਨੀ ਹਾਂ, ਤੁਸੀਂ ਜ਼ਬਰਦਸਤੀ ਲਿਆ ਲਿਆ ਦਿੰਦੇ ਸੀ, ਤੇ ਐਰਕੀ ਮੈਂ ਸਗੋਂ ਖੁਸ਼ ਹਾਂ ਵੀ ਲੈ ਕੇ ਆਉਣੀ ਆ, ਤੇ ਐਰਕੀ ਤੁਸੀਂ ਸਾਰੇ ਟੱਬਰ ਢਿੱਲਾ ਹੋ ਗਏ ਹੋ।
ਕੋਈ ਨੀ ਢਿੱਲਾ ਹੋਇਆ, ਮੇਰੇ ਵੱਲੋਂ ਹੀ ਏ ਬਸ। ਡੈਡੀ ਤੇ ਮੈਨੂੰ ਡੇ ਸੀ ਇੱਕ ਦਿਨ ਕਹਿਣ ਕਿ ਤੂੰ ਮੁੜ ਕੇ ਗੱਲ ਹੀ ਨਹੀਂ ਕੀਤੀ। ਮੈਂ ਕਿਹਾ ਵੀ ਨਹੀਂ, ਰਹਿਣ ਦੋ ਹੁਣ ਤੁਸੀਂ। ਉਹ ਕੀ ਕਰਨੀਆਂ ਨਾਲੇ ਇੰਨੀਆਂ, ਇੱਕ ਹੈਗੀ ਤੇ ਸਹੀ ਏ।
ਆਹੋ, ਵੈਸੇ ਵੀ ਗੱਲ ਸਹੀ ਹੈ।
ਕੋ 2-4 ਸਾਲ ਹਜੇ ਇਹਨੂੰ ਚਲਾਉਨੇ ਆ, ਇਹਨੂੰ ਦੇ ਦਾਂਗੇ ਤੇ ਉਹੋ ਜੀ ਲੈ ਆਵਾਂਗੇ।
ਚੱਲ ਠੀਕ।
ਤੇ ਨਾਲੇ ਲੈ ਕੇ ਆਵਾਂਗੇ ਨਵੀਂ, ਨਵੀਂ ਚੀਜ਼ ਦਾ ਉਦਾਂ ਵਾਧਾ ਹੁੰਦਾ ਹੈ।
ਠੀਕ, ਤੇ ਫਿਰ ਮੈਂ ਹੁਣ ਉਹਨਾਂ ਨੂੰ ਕੀ ਕਵਾਂਗੀ ਜੇ ਉਹਨਾਂ ਨੇ ਪੁੱਛਿਆ ਤੁਸੀਂ ਗੱਡੀ ਨਹੀਂ ਲਈ?
ਉਹ ਕਵਾਂਗੇ ਹੋਰ ਕਿਸੇ ਨੂੰ ਉਹਨਾਂ ਦੇਤੀ ਏ, ਆਪਾਂ ਕਿਹੜੀ ਨਵੀਂ ਲਿਆਉਣੀ ਸੀ।
ਤੇ ਫਿਰ ਚੱਲੀਏ ਕਿਸੇ ਦਿਨ?
ਤੂੰ ਦੱਸ ਸਹੀ ਜਾਣਾ ਕਿੱਦਣ ਆ, ਆਪਾਂ ਚੱਲ ਜਾਂਗੇ।
ਕੱਲ ਹੀ ਚੱਲ ਜਾਂਗੇ।
ਕੋਈ ਗੱਲ ਨਹੀਂ, ਚੱਲ ਜਾਂਗੇ।
ਚਲ ਠੀਕ ਆ, ਮੈਂ ਕਿਹਾ ਪੁੱਛਦੀ ਇਹਨਾਂ ਨੂੰ, ਇਹਨਾਂ ਨੇ ਮੁੜ ਕੇ ਨਾਂ ਹੀ ਨਹੀਂ ਲਿਆ ਹੈਗਾ।
ਉਹ ਜੇ ਜ਼ਰੂਰੀ ਥਾਰ ਤੇ ਜਾਣਾ ਨਾ, ਇੱਥੋਂ ਮੰਗ ਲੈਣਾ ਕਿਸੇ ਦੀ।
ਨਹੀਂ ਨਹੀਂ, ਮੰਗ ਕੇ ਕਿਹੜੀ ਗੱਲੋਂ ਜਾਣਾ ਵਾ, ਸਾਡੇ ਤੋਂ ਕਿਹੜਾ ਕੁਝ ਹੈਗਾ ਨਹੀਂ ਆ, ਆਪਣੀ ਗੱਡੀ ਤੇ ਜਾਵਾਂਗੇ ਤੇ ਮੰਗੀ ਚੀਜ਼ ਦਾ ਕੀ ਫਾਇਦਾ ਵਾ।
ਉਹ ਕਿਉਂ, ਸਾਡੇ ਤੇ ਲੋਕੀ ਲੈ ਜਾਂਦੇ ਨੇ।
ਉਹ ਕੋਈ ਗੱਲ ਨਹੀਂ, ਚਲੋ ਪੈ ਜਾਓ ਫਿਰ ਲੰਮੇ ਹੁਣ।
ਚੱਲ ਠੀਕ ਆ।
ਮੁੰਡਾ ਬਾਹਰ ਲੰਮੇ ਪਿਆ ਵਾ, ਇਹ ਨਾ ਹੋਏ ਮੈਂ ਜਾਵਾਂ ਤਾਂ ਉਹਨੂੰ ਪਤਾ ਲੱਗ ਜੇ।
ਤੂੰ ਏਦਾਂ ਕਰ।
ਹਾਂ।
ਮੈਂ ਨਹੀਂ ਜਾਂਦਾ, ਤੂੰ ਕੱਲੀ ਜਾ।
ਹਾਂ।
ਤੇ ਲੰਘਣ ਲੱਗੇ ਵੇਖ ਲਈ ਵੀ ਸੁੱਤਾ ਵਾ ਕਿ ਜਾਗਣ ਡਿਆ।
ਹਾਂ।
ਜੇ ਜਾਗਣ ਡਿਆ ਫਿਰ ਕਾਗਜ਼ ਨਾ ਲੈ ਕੇ ਆਵੀਂ।
ਅੱਛਾ।
ਤੇ ਜੇ ਸੁੱਤਾ ਹੋਊਗਾ ਫਿਰ ਪਰਦੇ ਨਾਲ ਹੌਲੀ ਜਿਹੀ ਕੱਢ ਲਈ।
ਚੱਲ ਮੈਂ ਏਦਾਂ ਹੀ ਕਰਨੀ ਫਿਰ।
ਚੰਗਾ, ਵੇਖ ਕੇ ਲੰਘ ਜੀ।